socialmedia ਤੇ ਵੀਡੀਓਜ਼ ਆਏ ਦਿਨੀ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਕੁਝ ਹਾਸੇ ਠੱਠੇ ਵਾਲੀਆਂ, ਕੁਝ ਸੋਚੀ ਪਾਉਣ ਵਾਲੀਆਂ ਤੇ ਕੁਝ ਹੈਰਾਨ ਕਰ ਦੇਣ ਵਾਲੀਆਂ। ਪਰ ਜੋ ਨਹੀਂ ਰੁਕਦਾ ਉਹ ਹੈ ਇਹਨਾਂ ਦਿਲਚਸਪ ਵੀਡੀਓਜ਼ ਦਾ ਸਿਲਸਿਲਾ। ਤੇ ਉਹਨਾਂ ਹੀ ਦਿਲਚਸਪ ਵੀਡੀਓਜ਼ ਚੋਂ ਦਿਨ ਦੀਆਂ ਟੌਪ ਪੰਜ ਵੀਡੀਓਜ਼ ਕਰਿਆ ਕਰਾਂਗੇ ਤੁਹਾਡੇ ਨਾਲ ਸਾਂਝੀਆਂ, ਤਾਂ ਜੋ ਦਿਨ ਭਰ ਦੀ ਥਕਾਵਟ ਤੋਂ ਬਾਅਦ ਤੁਸੀਂ ਵੀ ਚਿੰਤਾ ਮੁਕਤ ਹੋ ਕੇ ਇਹਨਾਂ ਵੀਡੀਓਜ਼ ਦਾ ਆਨੰਦ ਲੈ ਸਕੋ। ਤਾਂ ਫਿਰ ਦੇਰ ਕਿਸ ਗੱਲ ਦੀ, ਆਓ ਕਰਦੇ ਹਾਂ ਸ਼ੁਰੂ ਦਿਨ ਦੀ ਟੌਪ ਪੰਜਵੀਂ ਵੀਡੀਓ ਦੇ ਨਾਲ।
ਵੇ ਮਜ਼ਾਕ ਸਮਝ ਕੇ ਬੈਠੇ, ਮੈਂ ਸਭ ਸਮਝਦੀ ਆਂ, ਤੂੰ ਜਵਾਕ ਸਮਝ।
ਇਹ ਵੀਡੀਓ ਹੈ ਦਿੱਲੀ ਦੇ ਇੱਕ ਮੈਟਰੋ ਦੀ, ਜਿੱਥੇ ਕੁਝ ਵਿਦਿਆਰਥਣਾਂ ਨੇ ਗਿਟਾਰ ਨਾਲ ਐਸੀ ਤਾਰ ਛੇੜੀ ਕਿ ਉਸ ਨਾਲ ਟ੍ਰੇਨ 'ਚ ਬੈਠੇ ਸਾਰੇ ਪੈਸੰਜਰ ਵੀ ਝੂਮ ਉੱਠੇ ਤੇ ਇਹਨਾਂ ਬੱਚਿਆਂ ਦੇ ਫੈਨ ਬਣ ਗਏ।
ਵਕਤ ਨਹੀਂ ਦਿੰਦਾ ਮੈਨੂੰ ਅੱਜ ਕੱਲ੍ਹ ਤੂੰ ਪੜਦਾ ਨਹੀਂ, ਸ਼ਾਇਦ ਇਸ਼ਕ ਵਿੱਚ ਇੰਜ ਨਹੀਂ ਚੱਲਦਾ। ਮੈਨੂੰ ਤੂੰ ਜੁੱਤੀ ਥੱਲੇ ਰੱਖ ਦੇ, ਜਾਨੀ ਲੋਕਾਂ ਅੱਗੇ ਬਣੇ ਵੇ ਚਾਰਾ, ਤੂੰ ਮੈਨੂੰ ਛੱਡ ਜਾਣਾ। ਗੱਲਾਂ ਤੇਰੀਆਂ ਤੋਂ ਲੱਗਦਾ ਏ ਯਾਰਾ।
ਤੁਸੀਂ ਪਿਆਨੋ ਤਾਂ ਜ਼ਰੂਰ ਸੁਣਿਆ ਹੋਵੇਗਾ, ਪਰ ਕੀ ਕਦੇ ਪਾਣੀ 'ਚ ਪਿਆਨੋ ਵੱਜਦਾ ਸੁਣਿਆ? ਇਹ ਵੀਡੀਓ ਹੈ ਇੰਗਲੈਂਡ ਦੇ ਯੂਟਿਊਬਰ ਜੋ ਜੈਂਕਿੰਸ ਦੀ, ਜੋ ਅਕਸਰ ਵੱਖਰੀ ਤੇ ਅਨੋਖੀ ਜਗ੍ਹਾ ਤੇ ਪਿਆਨੋ ਵਜਾਉਣ ਲਈ ਮਸ਼ਹੂਰ ਹੈ ਅਤੇ ਪਿਆਨੋ ਵਜਾਉਣਾ ਹੀ ਉਸ ਦਾ ਸ਼ੌਂਕ ਹੈ। ਪਰ ਜੋ ਜੈਂਕਿੰਸ ਦੀ ਇਹ ਵੀਡੀਓ ਕਾਫੀ ਵਾਇਰਲ ਹੋਈ, ਜਿਸ ਵਿੱਚ ਉਹ ਪਾਣੀ ਹੇਠਾਂ ਲਿਜਾ ਕੇ ਪਿਆਨੋ ਵਜਾ ਰਿਹਾ ਹੈ। ਇਹ ਵੀਡੀਓ ਹੈ ਮੁੰਬਈ ਦੀ ਟ੍ਰੇਨ ਦੀ, ਜਿੱਥੇ ਟ੍ਰੇਨ ਦੇ ਵਿੱਚ ਵਿਖਾਈ ਦਿੱਤਾ ਇੱਕ ਕੁੱਤਾ। ਇਸ ਬੇਜ਼ੁਬਾਨ ਨੂੰ ਦੋ ਕੁੜੀਆਂ ਨੇ ਦੇਖਿਆ। ਇਹ ਕੁੱਤਾ ਵਿਦਿਆ ਵਿਹਾਰ ਸਟੇਸ਼ਨ ਤੋਂ ਟ੍ਰੇਨ 'ਚ ਕਦੋਂ ਚੜ੍ਹ ਗਿਆ ਪਤਾ ਹੀ ਨਹੀਂ ਲੱਗਾ, ਪਰ ਕੁੱਤਾ ਕਾਫੀ ਪਰੇਸ਼ਾਨ ਹੋ ਗਿਆ, ਜਿਸ ਮਗਰੋਂ ਕੁੜੀਆਂ ਨੇ ਸੁਰੱਖਿਅਤ ਇਸ ਕੁੱਤੇ ਨੂੰ ਅਗਲੇ ਸਟੇਸ਼ਨ ਤੇ ਉਤਾਰ ਦਿੱਤਾ। ਤੇ ਹੁਣ ਗੱਲ ਕਰਦੇ ਹਾਂ ਦਿਨ ਦੀਆਂ ਟੌਪ ਦੋ ਵੀਡੀਓਜ਼ ਦੀ। ਇਹਨਾਂ ਵੀਡੀਓਜ਼ ਨੂੰ ਤੁਸੀਂ ਪਸੰਦ ਕੀਤੇ ਬਿਨਾਂ ਨਹੀਂ ਰਹਿ ਸਕਦੇ, ਤੇ ਫਿਰ ਪਹਿਲਾਂ ਵੀਡੀਓ ਹੀ ਹੋ ਜਾਏ। ਇਹ ਵੀਡੀਓ ਹੈ ਇੱਕ ਛੋਟੀ ਬੱਚੀ ਦੀ, ਜੋ ਛੋਟੇ-ਛੋਟੇ ਕੁੱਤਿਆਂ ਨੂੰ ਖਾਣਾ ਖਵਾਉਣ ਜਾਂਦੀ ਹੈ, ਪਰ ਕਿਵੇਂ ਕੁੱਤੇ ਉਸ ਨਾਲ ਹੀ ਖੇਡਣਾ ਸ਼ੁਰੂ ਕਰ ਦਿੰਦੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਦਿਨ ਦੀ ਟੌਪ ਪਹਿਲੀ ਵੀਡੀਓ, ਹਨੂਮਾਨ ਚਾਲੀਸਾ ਦਾ ਪਾਠ ਕਰਦੇ ਨਜ਼ਰ ਆਏ ਨੰਨੇ ਮੁੰਨੇ। ਇਹ ਵੀਡੀਓ ਹੈ ਸ਼੍ਰੀ ਮਹਾਪ੍ਰਭੂ ਪਬਲਿਕ ਸਕੂਲ ਸ਼ਿਵਕੋਟੀ ਦੀ। ਪ੍ਰਯਾਗਰਾਜ ਦਾ ਇਹ ਸਕੂਲ ਹੈ, ਜਿੱਥੇ ਸਵੇਰ ਵੇਲੇ ਬੱਚੇ ਪ੍ਰੇਅਰ ਕਰ ਰਹੇ ਨੇ।
ਫਿਰ ਮਿਲਾਂਗੇ ਕੁਝ ਨਵੀਆਂ ਤੇ ਦਿਲਚਸਪ ਵੀਡੀਓਜ਼ ਦੇ ਨਾਲ। ਤਦ ਤੱਕ ਤੁਸੀਂ ਦੇਖਦੇ ਰਹੋ ਨਿਊਜ਼ ਅਠਾਰਾਂ।